ਜੀ ਕਾ ਖਾਲਸਾ, wahguru ਜੀ ਕੀ ਫਤਿਹ। ਅਪੀਲ ਕੀਤੀ ਜਾਂਦੀ ਆ ਕਿ ਆਪਣੇ ਜਿਹੜੇ ਹੜ੍ਹ ਪੀੜਤ ਹੈਗੇ ਆ, ਜਿਹੜੇ ਆਪਣੇ ਭਰਾ ਭਾਈ ਉੱਥੇ ਫਸੇ ਪਏ ਆ, ਉੱਥੇ ਪਸ਼ੂਆਂ ਦੇ ਹਾਲ ਬੜੇ ਮੰਦੇ ਹੋਏ ਪਏ ਆ, ਉੱਥੇ ਮੈਡੀਸਨ ਦੀ ਲੋੜ ਆ, ਉੱਥੇ ਪੱਠਿਆਂ ਦੀ ਜ਼ਿਆਦਾ ਲੋੜ ਆ, ਉੱਥੇ ਰਾਸ਼ਨ ਦੀ ਲੋੜ ਆ। ਅੱਜ ਆਚਾਰ ਵੀ ਮੰਗਵਾ ਲਿਆ ਤੇ 10 ਟਰਾਲੀਆਂ ਸਾਡੀਆਂ ਹੋਰ ਲਗਾਤਾਰ ਡੇਲੀ ਦੀ ਡੇਲੀ ਜਾਣਗੀਆਂ ਅਲੱਗ-ਅਲੱਗ ਪਿੰਡਾਂ ਨੂੰ, ਜਿੱਥੇ ਜਿੱਥੇ ਲੋੜ ਹੈ। ਵੱਧ ਤੋਂ ਵੱਧ ਜਿਹੜੇ ਆ ਲੋਕ ਆਪਣੇ ਘਰਾਂ ਦੇ ਵਿੱਚੋਂ ਨਿਕਲ ਕੇ ਤਾਂ ਮਦਦ ਲਈ ਆਉਣ। ਧੰਨਵਾਦ ਜੀ।
ਇੱਥੇ ਲਾ ਸਾਈਡ ਤੇ।
ਇੱਥੇ ਦੋ ਲੱਗ ਜੂਗੇ ਯਾਰ।
ਹੈਂ? ਇੱਥੇ ਲੱਗ ਜਾਣਾ, ਇੱਕ ਇੱਥੇ ਲੱਗ ਜਾਣਾ, ਬਾਕੀ ਉੱਤੇ ਚਾੜ੍ਹ ਦਵੋ।
23/9/2000।
ਨਾਲ, ਨਾਲ, ਨਾਲ ਜੋੜ ਦੇ। ਆਇਆ, ਆਇਆ, ਮੋੜੇ ਇੱਕ ਮਿੰਟ। ਹਾਂ, ਹੌਲੀ ਹੌਲੀ ਇੱਧਰ ਲਿਆਓ ਭਾਈ ਅੱਗੇ ਨੂੰ। ਰੁਕੋ ਜਰਾ।
ਉਹ ਵੀ ਲਾਗੇ ਕਰ। ਨਹੀਂ, ਰਹਿਣ ਦੇ।
ਚਾੜ੍ਹ ਦੇ, ਚਾੜ੍ਹ ਦੇ ਬਈ। ਲੈ ਅੱਗੇ ਹੋਰ।
ਚੱਲ। ਇੱਥੇ ਕੀ ਰਹਿਣਾ, ਇੱਥੇ ਕੀ ਯਾਰ?
ਰਹਿਣ ਦੇ ਇੱਥੇ ਕੋਈ।
ਇੱਥੇ ਰਹਿਣਾ, ਇੱਥੇ ਲਾ ਦਿੰਦੇ ਨਾ। ਸੇਵਾ ਚੱਲ ਰਹੀ ਹੈ ਜੀ। ਆਚਾਰ। ਭਾਈ, ਇਹ ਕੁਆਂਟਲ ਕੁਆਂਟਲ ਦੇ ਆਣਾ ਇੱਕ ਗੱਥਾ। 1 ਕੁਆਂਟਲ ਦਾ ਇੱਕ ਗੱਥਾ।
ਕੋਈ ਨਹੀਂ, ਇੱਥੇ ਜਾ ਕੇ ਮੋੜਨੀ।
ਭਾਈ, ਇਹਦੇ ਉੱਤੇ ਹੀ ਲਾਓ, ਹਾਂ, ਇੱਥੇ ਸੁੱਟ ਦਿਓ।
ਉਹ ਤੋਂ ਅੱਗੇ ਨੂੰ ਕਰਦੇ ਬਈ।
ਚੱਕ। ਚੱਕੋ। ਚੱਕੋ ਯਾਰ, ਜ਼ੋਰ। ਚੱਕੋ। ਉੱਧਰ ਚਾਹੀਦਾ ਬੰਦਾ, ਉੱਧਰ ਚਾਹੀਦਾ। ਇੱਕ, ਦੋ।
ਚੱਲ ਹਰਮਨ, ਹੁਣ ਕੀ ਗੱਲ ਆ? ਭਾਈ, ਹੱਥ ਨਹੀਂ ਪਿਆ, ਹੱਥ ਨਹੀਂ ਪੈਂਦਾ।
ਤੂੰ ਇੱਥੇ ਆਪਣੇ।
ਇੱਕ, ਦੋ, ਤਿੰਨ, ਚੱਕ। ਚੱਕ ਦੇ, ਚੱਕ ਦੇ,
ਚੱਕ ਦਿਓ, ਚੱਕ ਦਿਓ, ਚੱਕ ਦਿਓ, ਸ਼ਾਬਾਸ਼।
ਮੂੰਹ ਬਚਾ ਕੇ ਭਾਈ।
ਇੱਥੇ ਲਾ ਦੇ, ਇੱਥੇ ਲਾ ਦੇ ਸਾਈਡ ਤੇ।
ਉਹ ਅੱਗੇ ਜਾ। ਪਹਿਲਾਂ ਆਪਣਾ ਹੱਥ ਪਾ ਲਓ ਤੁਸੀਂ ਦੋਨੋਂ।
ਇੱਕ, ਦੋ, ਤਿੰਨ, ਚਲੋ। ਚੱਕ ਦੇ, ਚੱਕ ਦੇ। ਆ ਮਗਰੋਂ ਚੱਕ ਦੇ।
ਚੱਕ। ਹੱਥ ਪਾ ਲਓ ਪਹਿਲਾਂ। ਚੱਲ। ਪੈ ਗਿਆ ਹੱਥ?
ਚੱਲ। ਚੱਲ ਹੁਣ।
ਚੱਲ। ਥੱਲੇ ਨਾ ਆਉਣ ਦੇ, ਹੁਣ ਥੱਲੇ ਨਹੀਂ ਆਉਣ ਦਿਓ। ਚੱਕ ਦੇ। ਉਹਦੇ ਤੂੰ ਹੀ ਆ।
ਸਾਹ ਲੈ ਲੈ, ਸਾਹ ਲੈ ਲੈ।
ਬਾਤ ਬਾਤ ਥੋੜਾ ਘੁਲਣ ਲੱਗ ਪਿਆ ਮਾਮਾ।
ਉਧਰੋਂ ਧੱਕਾ ਲਾ ਕੇ ਰੱਖ।
ਉੱਤੇ ਚੱਕ ਦੇ, ਉੱਤੇ ਚੱਕ ਦੇ ਭਾਜੀ, ਮੈਂ ਕਹਿੰਦਾ।
ਕਰੋ। ਇਹਨੂੰ ਨਾਲ ਜੋੜ ਦਿਓ, ਪਿਛਲੇ ਜਿਹੜੇ ਆ ਉਹ ਉੱਤੇ ਚੜ੍ਹਨਗੇ।
ਬਹੁਤ ਸਾਡੇ ਉਹ
ਚਲੋ। ਬਸ, ਬਸ, ਬਸ। ਆਓ, ਲਾਓ, ਰੋਜੇ ਲਾਓ, ਲਾਓ, ਚਲੋ, ਹਿੱਲੋ, ਆਓ। ਚਲੋ, ਸ਼ਾਬਾਸ਼। ਆ ਲਾਲ ਹੀ ਪੈ ਗਿਆ ਭਾਈ।
ਚੱਲ, ਚੱਲ, ਚੱਲ। ਲਾਓ ਜ਼ੋਰ ਹੁਣ।
ਚਲੋ।
ਉੱਪਰ ਰੱਖ ਲਓ ਡੱਬੇ ਨੂੰ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਸ਼ਾਬਾਸ਼।
ਸ਼ਾਬਾਸ਼ ਪੁੱਤ। ਚੱਲ।
ਚੱਲ, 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 ਚੱਲ। ਰੁਕ ਜਾ, ਰੁਕ ਜਾ। ਉਹ ਸਿੱਧਾ ਘੁੰਮੀ ਜਾਣ ਦੇ।
ਹੋਰ।
ਚੱਲ ਆ ਜੀ ਹੁਣ।
ਬਾਬਾ, ਇੱਧਰ ਆਇਓ।
ਸਿੱਧਾ ਨਹੀਂ, ਏਦਾਂ ਸਿੱਧਾ ਘੁਮਾ, ਚੱਲ।
ਉੱਪਰ ਚੜ੍ਹ।
ਉਹ ਸੁੱਖਾ ਕਿੱਥੇ ਆ?
ਆ ਲੈ, ਆ ਲੈ ਭਾਜੀ, ਚੱਲ। ਗੱਬੇ ਇੱਧਰ ਲਾ ਦੇ, ਗੱਬੇ ਜੇ। ਚਲੋ। ਭਾਈ ਕਰਿਓ ਮਾੜਾ ਇੱਧਰ। ਢੇਰੀ ਨੂੰ। ਜਾ। ਲਾਸਟ ਰਹਿ ਗਿਆ।
ਚਲੋ, ਸਮਾਪਤੀ।
ਰੁਕ ਜਾ, ਰੁਕ ਜਾ, ਰੁਕ ਜਾ। ਉੱਧਰ। ਲੋ ਜੀ, ਹੋ ਗਿਆ ਖਾਲੀ ਟੈਂਪੂ।
ਗ੍ਰਾਮ ਸੋਕੋ।
ਲੋ ਜੀ, 31 ਕੁਇੰਟਲ ਚਾਰਾ, 31 ਕੁਇੰਟਲ ਚਾਰਾ। ਤੇ ਹੁਣ ਆਪਾਂ ਜਾਵਾਂਗੇ ਡੈਮ ਢੋਲਵਾਹੇ ਵੱਲ, ਤੇ ਉੱਧਰੋਂ ਆਪਾਂ ਲੈ ਕੇ ਆਵਾਂਗੇ ਪੱਠੇ ਚਾਰਾ ਹਰਾ। ਉਹ ਦੂਜੀ ਟਰਾਲੀ ਜਾਊਗੀ, ਇਹ ਵਾਲੀ ਆਪਾਂ ਇੱਥੇ ਖੜ੍ਹੀ ਕਰ ਦੇਣੀ ਆ। ਤੇ ਬਾਕੀ ਨਾਲ ਨਾਲ ਦੇਖਦੇ ਰਹੋ। ਲੋ ਜੀ, ਟਰਾਲੀ ਆਪਾਂ ਚਾਰ ਨਾਲ ਫੁੱਲ ਕਰ ਲਈ ਆ ਜੀ। ਇਹ ਆਪਾਂ ਲੈ ਕੇ ਜਾਵਾਂਗੇ ਰੋਕੇ। ਤੇ ਹੁਣ ਆਪਾਂ ਜਾਵਾਂਗੇ ਦੂਜੀ ਸਾਈਡ ਪੱਠੇ ਵੱਢਣ, ਤੇ ਉਹ ਲੈ ਕੇ ਟਰਾਲੀ ਲੋਡ ਕਰਕੇ ਤੇ ਫਿਰ ਆਪਾਂ ਉਹ ਜਾਵਾਂਗੇ ਅੱਜ ਹੀ ਛੱਡਣ। ਠੀਕ ਹੈ ਜੀ, ਇਹ ਆਪਾਂ ਲੈ ਕੇ ਜਾਵਾਂਗੇ ਰੋਕੇ। ਦੇਖੋ ਜੀ, ਇੱਕ ਹੈਗਾ 1 ਕੁਇੰਟਲ ਦਾ, ਇਹ ਹੈਗਾ 31 ਕੁਇੰਟਲ ਟੋਟਲ। ਇੱਕ ਆਹ ਹੈਗਾ ਜੀ 1 ਕੁਇੰਟਲ ਦਾ, ਟੋਟਲ ਹੈਗੇ 31। ਦੇਖੋ ਜੀ, ਤੇ ਹੁਣ ਆਪਾਂ ਜਾਵਾਂਗੇ ਦੂਜੀ ਸਾਈਡ। ਆਉਣ ਦਾ ਭਾਈ ਨੂੰ ਕਹ ਸਿੱਧੀ ਆਉਣ ਦੇ। ਇੱਥੇ ਲੱਗੂਗੀ ਟਰਾਲੀ, ਫਿਰ ਆਪਾਂ ਲੈ ਕੇ ਜਾਵਾਂਗੇ ਪਰਲੀ ਸਾਈਡ ਖੜ੍ਹੀ ਆ ਦੂਜੀ ਟਰਾਲੀ, ਉਹ ਲਵਾ ਕੇ ਟਰੈਕਟਰ ਦੇ ਨਾਲ, ਤੇ ਉਹਦੇ ਵਿੱਚ ਲੱਦਾਂਗੇ ਪੱਠੇ, ਤੇ ਇਹ ਆਪਾਂ ਖੜ੍ਹੀ ਕਰ ਦਾਂਗੇ ਇੱਥੇ, ਇਹ ਆਪਾਂ ਲੈ ਕੇ ਜਾਵਾਂਗੇ ਰੋਕੇ। ਤੇ ਬਾਕੀ ਚਲੋ ਨਾਲ ਚੱਲਦੇ ਆਂ ਜੀ। ਤੇ ਅੱਜ ਹੀ ਉਹ ਪੱਠੇ ਲੱਦ ਕੇ ਟਰਾਲੀ ਵਿੱਚ ਅੱਜ ਹੀ ਛੱਡ ਕੇ ਆਉਣੇ ਆ। ਲੋ ਜੀ, ਆਹ ਵਾਲੀ ਟਰਾਲੀ ਆ, ਹੁਣ ਆਪਾਂ ਪਾਵਾਂਗੇ ਟਰੈਕਟਰ ਦੇ ਨਾਲ। ਤੇ ਇਹ ਲੈ ਕੇ ਜਾਵਾਂਗੇ, ਇਹ ਕਰਾਂਗੇ ਫੁੱਲ। ਪਹਿਲਾਂ ਵੀ ਇਹੀ ਗਈ ਸੀ ਪੱਠਿਆਂ ਦੀ। ਦੇਖੋ।
ਹਰਮਨ ਲੈ, ਪੀ ਲਿਆ ਉਹਨੇ, ਪੀ ਲਿਆ।
ਲੋ ਜੀ, ਮੀਂਹ ਲੱਗ ਪਿਆ ਜੀ। ਜਦੋਂ ਵੀ ਆਪਾਂ ਪੱਠੇ ਵੱਢਣੇ ਹੋਵੇ, ਸੇਵਾ ਕਰਨੀ ਹੋਵੇ, ਮੀਂਹ ਆਉਂਦਾ ਹੀ ਆਉਂਦਾ ਹੈ ਜੀ। ਹੁਣ ਫੇਰ ਬਾਰਿਸ਼ ਦੇਖੋ ਕਿੱਦਾਂ ਬੱਦਲ ਚੜ੍ਹਿਆ ਹੋਇਆ ਆ। ਆਪਾਂ ਰੁਕੇ ਆ ਜੀ ਰਾਹ ਵਿੱਚ, ਤੇ ਜਦੋਂ ਮੀਂਹ ਹਟਦਾ ਫੇਰ ਅੱਗੇ ਆਪਾਂ ਜਾਵਾਂਗੇ, ਪੱਠੇ ਲੱਦਾਂਗੇ ਟਰਾਲੀ ਵਿੱਚ, ਫੇਰ ਆਪਾਂ ਸੇਵਾ ਕਰਕੇ ਆਵਾਂਗੇ ਜੀ। ਦੇਖੋ ਜੀ ਮੀਂਹ, ਬੱਦਲ ਦੇਖੋ ਜੀ ਕਿੱਦਾਂ ਚੜ੍ਹਿਆ ਪਿਆ।
ਅੱਧੇ ਬੰਦੇ ਉਹ ਖੜੇ ਆ ਜੀ ਸ਼ੈੱਡ ਥੱਲੇ, ਅੱਧੇ ਬੰਦੇ ਆ ਛਤਰੀ ਥੱਲੇ। ਆਹ ਤੇ ਜੀ ਨਹਿਰ। ਲੋ ਜੀ, ਫਾਈਨਲੀ ਦੋਸਤੋ ਆਪਾਂ ਪੁੱਜ ਗਏ ਆ। ਆ ਪੱਠੇ ਚੱਕਣੇ ਆਪਾਂ ਤੇ ਟਰੈਕਟਰ ਟਰਾਲੀ ਦੇਖ ਲਓ ਕਿੱਦਾਂ ਖੁੱਬਣ ਦੀ ਸੀ ਇੱਥੋਂ ਮਸੀ ਲਿਆਂਦੀ ਆ। ਮੇਰੇ ਪੈਰ ਦੇਖੋ ਕਿਵੇਂ ਖੁੱਬਣ ਦੇ ਆ। ਤੇ ਉਧਰੋਂ ਆਏ ਆਪਾਂ, ਦੇਖ ਲਓ। ਤੇ ਮੀਂਹ ਵੀ ਉੱਤੋਂ ਤੁਹਾਨੂੰ ਪਤਾ ਹੀ ਆ, ਜਦੋਂ ਆਪਾਂ ਸੇਵਾ ਕਰਨ ਜਾਣਾ ਹੁੰਦਾ ਹਰੇਕ ਵਾਰੀ ਮੀਂਹ ਲੱਗਦਾ ਹੀ ਆ। ਤੇ ਤੁਹਾਨੂੰ ਦਿਖਾਉਂਦੇ ਆ ਨਾਲ ਨਾਲ, ਆ ਜਾਓ ਜੀ। ਉਹ ਚੱਕਣੇ ਸਾਰੇ ਪੱਠੇ, ਉਹ ਵੱਢ ਰਹੇ ਆ, ਅਸੀਂ ਚੱਕਣੇ ਆ ਤੇ ਟਰਾਲੀ ਲੱਦਣੀ ਆ। ਠੀਕ ਹੈ ਜੀ, ਆ ਜਾਓ। ਲੋ ਜੀ, ਵੇਖ ਸਕਦੇ ਆ ਅਸੀਂ ਪੁੱਜ ਗਏ ਆ ਜੀ। ਹੁਣ ਛੱਲੀਆਂ ਤੇ ਆਹ ਦੇ, ਪਰ ਦਾਣੇ ਘੱਟ ਆ।
ਆਹ ਕੱਢ।
ਭੁੰਨਾਂਗੇ।
ਆਹ ਕੱਢ ਕੇ ਦੇਖ।
ਪੱਠੇ ਚੱਕੋ।
ਇਹ ਚ ਸਭ ਤੋਂ ਜ਼ਿਆਦਾ।
ਆਓ ਵਾਹ ਦੇ ਜੀ, ਦੇਖੋ ਛੱਲੀ। ਇਹ ਲੈ ਜਾਵਾਂਗੇ ਨਾਲ 10, 15, 20 ਕੁ, ਭੁੰਨਾਂਗੇ ਨਾਲੇ। ਲੋ ਜੀ, ਮੀਂਹ ਲੱਗ ਪਿਆ ਨਾਲੇ। ਤੇ ਬਾਕੀ ਆ ਜਾਓ, ਮੀਂਹ ਮਾੜਾ ਜਿਹਾ ਹਟ ਲੈਣ ਦੋ, ਫਿਰ ਸੇਵਾ ਕਰਦੇ ਆ ਆਪਾਂ ਪੱਠਿਆਂ ਦੀ। ਉਧਰ ਵੱਢ ਰਹੇ ਆ ਜੀ, ਅਸੀਂ ਚੱਕਣੇ ਆ ਸਿਰਫ। ਆ ਜਾਓ ਜੀ। ਲੋ ਜੀ, ਤੁਸੀਂ ਦੇਖ ਸਕਦੇ ਹੋ ਮੀਂਹ ਵੀ ਉੱਤੋਂ ਆ ਗਿਆ, ਟਰਾਲੀ ਖੁੱਬਣ ਡਈ ਸੀ ਵਿੱਚ। ਤੇ ਹੁਣ ਭਾਜੀ ਉਧਰੋਂ ਰੋਡ ਤੋਂ ਉੱਥੇ ਸਾਹਮਣੇ ਖੜੀ ਕਰੂੰਗਾ ਤੇ ਆਪਾਂ ਭਰੀਆਂ ਲੈ ਕੇ ਜਾਵਾਂਗੇ ਉੱਥੇ ਤੱਕ। ਠੀਕ ਹੈ ਜੀ, ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਵੇਖ ਲਓ, ਤਿੰਨ ਵਾਰੀ ਆਪਾਂ ਚੱਲੇ ਸੇਵਾ ਲੈ ਕੇ, ਤੀਜੀ ਵਾਰੀ ਮੀਂਹ ਲੱਗ ਪਿਆ। ਤੇ ਬਾਕੀ ਹਜੇ ਆ ਜਿਹੜੀ ਟਰਾਲੀ ਆਪਾਂ ਪਿੰਡ ਖੜੀ ਕੀਤੀ ਆ, ਉਹ ਵੀ ਲੈ ਕੇ ਜਾਣੀ ਆ। ਤੇ ਕੱਲ੍ਹ ਨੂੰ, ਅੱਜ ਜਾਂ ਪਤਾ ਨਹੀਂ ਹੁਣ ਕਦੋਂ ਲੈ ਕੇ ਜਾਣੀ, ਹੁਣ ਤਾਂ ਮੀਂਹ ਲੱਗ ਪਿਆ। ਤੇ ਸ਼ਾਇਦ ਜਾਂ ਅੱਜ ਲੈ ਕੇ ਜਾਓਗੇ ਤਾਂ ਦਿਖਾਈ ਜਾਊਂਗਾ ਨਾਲ ਨਾਲ। ਠੀਕ ਹੈ ਜੀ। ਆਹ ਤੇ ਬੱਦਲ ਦੇਖੋ ਜੀ, ਮੀਂਹ ਪੈਣ ਦੇ ਆ। ਤੀਜੀ ਵਾਰ ਸੇਵਾ ਲੈ ਕੇ ਚੱਲੇ, ਤੀਜੀ ਵਾਰ ਮੀਂਹ ਲੱਗ ਪਿਆ। ਚਲੋ ਕੋਈ ਗੱਲ ਨਹੀਂ, ਤੇ ਦਿਖਾਉਂਦੇ ਤੁਹਾਨੂੰ ਨਾਲ ਨਾਲ। ਤੁਸੀਂ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਅੱਗੇ ਹੋਰ ਵਧੀਆ ਵਧੀਆ ਵੀਡੀਓ ਆਉਣੀਆਂ। ਠੀਕ ਹੈ ਜੀ, ਆ ਜਾਓ। ਇੱਦਾਂ ਦਾ ਟਰਾਲੀ ਲਾ ਲਈ ਜੀ ਨਾਲ।
ਤੂੰ ਬੋਲੀ ਆ ਨਾਲ ਹੀ।
ਆ ਫੜਾ ਯਾਰ ਤੌਲੀਆ, ਮੈਂ ਲੈਣਾ।
ਉਹ ਪੌਣਾ ਹੈ।
ਤੌਲੀਆ ਜੀਤਾ ਦੇ ਦੇ, ਚੱਕਦਾ ਜੀ, ਚੱਕ ਲਾ ਹੁਣ। ਉਹ ਵਾਹ ਤੇਰੇ। ਲੈ ਜੀ, ਆਪਾਂ ਵੀ ਚੱਕਦੇ ਆਂ। ਆ ਦੇਖੋ ਜੀ, ਏਦਾਂ ਵੀ ਲੱਗ ਜਾਂਦੀ ਵਿੱਚ ਵਿੱਚ। ਚੱਕ ਲਾ, ਚੱਕ ਲਾ, ਸ਼ਾਬਾਸ਼। ਉਹ ਸ਼ਾਬਾਸ਼ ਤੇਰੇ। ਚਲੋ ਕੋਈ ਨਹੀਂ, ਥੋੜੀ ਜਿਹੀ ਲੱਗੀ ਉਦਾਂ। ਚਲੋ ਚੱਕਦੇ ਆ। ਇੰਨਾ ਤਾਂ ਹੋ ਗਿਆ ਖਾਲੀ, ਆ ਥੋੜਾ ਕੁ ਰਹਿ ਗਿਆ ਹੋਰ। ਚਲੋ ਕੋਈ ਨਹੀਂ, ਹਿੰਮਤ ਨਾਲ ਹੋਏ ਭਰ ਜਾਣੀ ਟਰਾਲੀ। ਠੀਕ ਹੈ ਜੀ, ਹਾਂਜੀ। ਲੋ ਜੀ। ਲੋ ਜੀ, ਤੁਸੀਂ ਵੇਖ ਸਕਦੇ ਹੋ ਜੀ, ਸੇਵਾਦਾਰ ਲੱਗੇ ਆ ਜੀ ਮੀਂਹ ਦੇ ਵਿੱਚ। ਤੁਸੀਂ ਬਸ ਇਸ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਕਰਿਆ ਕਰੋ ਤੇ ਕਮੈਂਟ ਵਿੱਚ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਿਆ ਕਰੋ। ਲੋ ਜੀ, ਹੁਣ ਥੋੜੇ ਰਹਿ ਗਏ ਆਪਣੇ, ਹੋਰ ਅੱਧੇ ਤਾਂ ਚੱਕ ਹੋ ਗਏ ਇੱਧਰੋਂ, ਆ ਥੋੜੇ ਰਹਿ ਗਏ। ਮੈਂ ਤੁਹਾਨੂੰ ਮਿਲਦਾ ਜੀ ਜਦੋਂ ਟਰਾਲੀ ਹੋ ਗਈ ਫੁੱਲ। ਠੀਕ ਹੈ ਜੀ, ਓਕੇ। ਹਾਂਜੀ ਦੋਸਤੋ, ਲੋ ਵੀ ਟਰਾਲੀ ਲੱਦ ਲਈ ਆਪਾਂ। ਹੁਣ ਆਪਾਂ ਜਾ ਰਹੇ ਆ ਜੀ ਸੇਵਾ ਤੇ। ਹੁਣ ਆਪਾਂ ਜਾਣਾ ਹੈਗਾ ਇੱਥੋਂ ਦਸੂਹੇ, ਦਸੂਹੇ ਤੋਂ ਜਾਣਾ ਮੁਕੇਰੀਆਂ। ਆਪਾਂ ਜਾਣਾ ਅੱਜ ਮੁਕੇਰੀਆਂ ਵਾਲੀ ਸਾਈਡ। ਕਿੱਥੇ ਜਾਣਾ ਜੀ?
ਮੁਕੇਰੀਆਂ।
ਲੋ ਜੀ ਮਿੱਤਰੋ, ਪੱਠੇ ਟਾਈਮ ਨਾਲ ਵੱਢ ਲਏ ਆਪਾਂ।
ਤੇ ਬਾਕੀ ਜਿਹੜੇ ਭਰਾ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆ ਮੁੰਡਾ ਮੇਰੇ ਵੱਲ ਦੇਖਦਾ ਕੀ ਕਰਦਾ ਵੇ, ਕਹਿੰਦਾ ਕਿੱਦਾਂ ਵਲੌਗ ਬਣਾਉਣ ਦੇ। ਲੋ ਦੇਖੋ ਇੱਧਰ ਦੇ ਬੱਦਲ ਕਿੱਦਾਂ ਕਾਲਾ ਹੋਇਆ ਪਿਆ ਆ। ਤੇ ਬਾਕੀ ਜੁੜੇ ਰਹੋ ਚੈਨਲ ਨਾਲ, ਜਿਹੜੇ ਭਰਾ ਨਵੇਂ ਆ ਚੈਨਲ ਸਬਸਕ੍ਰਾਈਬ ਕਰ ਲਿਓ। ਵੇ ਦੇਖਦਾ ਇਹ ਮੇਰੇ ਵੱਲ ਦੇਖਣ ਦੇ ਆ, ਬਾਬਾ ਕੀ ਮੈਂ ਵਲੌਗ ਹੀ ਬਣਾਉਂਦੇ ਆ। ਤੇ ਦੋਸਤੋ ਆਜੋ, ਨਾਲ ਨਾਲ ਤੁਹਾਨੂੰ ਦਿਖਾਉਂਦੇ ਆ, ਜੁੜੇ ਰਹੋ ਚੈਨਲ ਨਾਲ ਤੇ ਵਧੀਆ ਵਧੀਆ ਵੀਡੀਓ ਦੇਖਣ ਨੂੰ, ਵਲੌਗ ਦੇਖਣ ਲਈ ਚੈਨਲ ਕਰ ਲਓ ਸਬਸਕ੍ਰਾਈਬ। ਠੀਕ ਹੈ ਜੀ, ਆਜੋ ਚਲੀਏ। ਚਲੋ ਜੀ, ਗੜਦੀਵਾਲਾ ਪੁੱਜ ਗਏ ਆ। ਹੁਣ ਗੜਦੀਵਾਲਾ ਤੋਂ ਆਪਾਂ ਜਾਵਾਂਗੇ ਦਸੂਹਾ, ਦਸੂਹਾ ਤੋਂ ਜਾਵਾਂਗੇ ਮੁਕੇਰੀਆਂ। ਠੀਕ ਹੈ ਜੀ। ਲੋ ਜੀ, ਦਸੂਹਾ ਰਹਿ ਗਿਆ 5 ਕਿਲੋਮੀਟਰ ਜੀ। ਲੋ ਜੀ, ਉਧਰੋਂ ਕੇਲੇ ਖਾਓ ਤੇ। ਲੋ ਜੀ, ਦਸੂਹੇ ਪੁੱਜ ਗਏ ਆਪਾਂ ਜੀ। ਦੇਖੋ ਜੀ ਦਸੂਹਾ। ਬੰਦੇ ਸੋ ਗਏ ਆ ਜੀ, ਆਹ ਦੇ ਰੈਸਟ ਤੇ ਆ ਬੰਦੇ। ਹਾਂ ਜੀ, ਦੇਖੋ ਜੀ, ਬੰਦੇ ਰੈਸਟ ਤੇ ਆ ਜੀ। ਆਹ ਦੇਖੋ ਜੀ, ਆਹ ਦੇ, ਆ ਵੀ ਥੱਕ ਗਿਆ, ਆ ਵੀ ਥੱਕ ਗਿਆ, ਆ ਵੀ ਥੱਕ ਗਿਆ ਮੁੰਡਾ ਜੀ। ਹੈਂ? ਅਸੀਂ ਥੱਕਦੇ, ਕਹਿੰਦਾ ਅਸੀਂ ਨਹੀਂ ਥੱਕਦੇ। ਥੱਕਦੇ ਨਹੀਂ, ਅਸੀਂ ਥੱਕਦੇ ਕਹਿੰਦਾ। ਜੀ ਉੱਚੀ ਬਸੀ ਵਾਲੀ ਨਹਿਰ ਦੇਖੋ ਜੀ, ਦੇਖੋ ਜੀ, ਉੱਚੀ ਬਸੀ ਵਾਲੀ ਨਹਿਰ ਦੇਖੋ ਜੀ, ਪਾਣੀ ਦੇਖੋ ਜੀ। ਲੋ ਜੀ, ਮੁਕੇਰੀਆਂ ਜੀ, ਮੁਕੇਰੀਆਂ ਆ ਗਿਆ। ਲੋ ਜੀ, ਗੁਰਦਾਸਪੁਰ 24 ਕਿਲੋਮੀਟਰ, ਪਠਾਨਕੋਟ 31 ਕਿਲੋਮੀਟਰ। ਲੋ ਜੀ, ਦੇਖੋ ਜੀ, ਮੀਂਹ ਪੈ ਕੇ ਹਟਿਆ, ਦੇਖੋ। ਦੇਖੋ ਜੀ, ਰੇਲਵੇ ਲਾਈਨ। ਲੋ ਜੀ, ਦੇਖ ਸਕਦੇ ਹੋ ਤੁਸੀਂ ਪਾਣੀ ਜੀ, ਕਿੱਦਾਂ ਖੇਤ ਭਰੇ। ਇੱਧਰ ਹਨੇਰਾ ਹੋ ਗਿਆ, ਚਲੋ ਕੋਈ ਗੱਲ ਨਹੀਂ, ਤੁਹਾਨੂੰ ਦਿਖਾਈ ਜਾਂਦਾ ਮੈਂ। ਆਹ ਦੇਖੋ ਜੀ, ਪਾਣੀ ਸਾਰਾ ਖੇਤਾਂ ਨੂੰ ਜਾਂਦਾ ਪਾਣੀ, ਦੇਖੋ ਆਹ। ਲੋ ਜੀ, ਪੁੱਜ ਗਏ ਆ ਜੀ। ਇਹ ਪਿੰਡ ਹੈਗਾ ਜੀ ਮਤਾਪੁਰ। ਸੇਵਾ ਸਾਡੀ ਹੈਗੀ ਮਤਾਪੁਰ ਦੀ ਅੱਜ। ਲੋ ਜੀ, ਤੁਸੀਂ ਪਾਣੀ ਦੇਖ ਸਕਦੇ ਹੋ ਕਿੱਦਾਂ ਸੜਕਾਂ ਪੂਰੀਆਂ ਬਲੌਕ ਹੋਈਆਂ। ਇੱਧਰ ਸਾਰਾ, ਇੱਧਰ ਖੇਤ ਸਾਰੇ ਪਾਣੀ ਨਾਲ ਲੱਗਾ। ਦੇਖ ਲਓ, ਜਿਵੇਂ ਜਿਵੇਂ ਮੈਂ ਅੱਗੇ ਵਧ ਰਿਹਾ ਨਾ, ਉਵੇਂ ਪਾਣੀ ਵੀ ਤਾਂਹ ਨੂੰ ਆ ਰਿਹਾ। ਦੇਖੋ, ਆਹ ਦੇਖੋ, ਜਿਵੇਂ ਜਿਵੇਂ ਮੈਂ ਅੱਗੇ ਨੂੰ ਜਾ ਰਿਹਾ, ਪਾਣੀ ਗੋਡਿਆਂ ਗੋਡਿਆਂ ਤੱਕ ਆ। ਦੇਖੋ ਜੀ। ਹਾਂ, ਹੁਣ ਤਾਂ ਚਲੋ ਹਨੇਰਾ ਹੋ ਗਿਆ, ਨਹੀਂ ਇੰਨਾ ਕੈਪਚਰ ਹੁੰਦਾ ਪਿਆ ਕੈਮਰੇ 'ਚ। ਦੇਖੋ। ਹਾਂਜੀ, ਲੋ ਵੀ ਤੁਸੀਂ ਪਾਣੀ ਦੇ ਚੈੱਕ ਕਰ ਲਿਓ ਨਾ, ਦੇਖੋ ਕਿੰਨਾ ਕਿੰਨਾ ਪਾਣੀ, ਸੜਕਾਂ ਪੂਰੀਆਂ ਬਲੌਕ ਹੋਈਆਂ। ਇੱਧਰ ਵੀ ਖੇਤ ਆ, ਉੱਧਰ ਵੀ ਖੇਤ ਆ। ਤੇ ਇੱਧਰ ਆਪਣੀ ਚਲੋ ਅੱਜ ਸੇਵਾ ਲੱਗੀ ਆ, ਬਹੁਤ ਵਧੀਆ। ਤੇ ਦੇਖੋ ਖੇਤ ਪੂਰੇ ਭਰੇ ਹੋਏ ਆ ਪਾਣੀ ਨਾਲ, ਕਿਉਂਕਿ ਲਾਗੇ ਲੱਗਦਾ ਦਰਿਆ। ਤੇ ਦੇਖੋ ਕਿੱਦਾਂ ਪਾਣੀ ਇੱਧਰ, ਕਿਉਂਕਿ ਜੇ ਮਾੜਾ ਜਿਹਾ ਦਿਨ ਹੁੰਦਾ ਨਾ, ਫਿਰ ਤੁਹਾਨੂੰ ਹੋਰ ਵੀ ਪਾਣੀ ਤੁਹਾਨੂੰ ਦਿਸਣਾ ਸੀਗਾ। ਤੇ ਚਲੋ ਕੋਈ ਗੱਲ ਨਹੀਂ, ਜਿੰਨਾ ਕੁ ਤੁਹਾਨੂੰ, ਜਿੰਨਾ ਹੁਣ, ਕਿਉਂਕਿ ਸਾਨੂੰ ਆਉਂਦੇ ਆਉਂਦੇ ਵੀ ਹਨੇਰਾ ਹੋ ਗਿਆ ਨਾ। ਤੇ ਦੇਖੋ ਪਾਣੀ, ਆਜੋ ਚੱਲੀਏ ਹੁਣ ਉੱਧਰ ਨੂੰ। ਤੇ ਠੀਕ ਹੈ ਜੀ। ਲੋ ਜੀ, ਆਹ ਹੈਗਾ ਜੀ ਮੰਦਰ। ਮੰਦਰ 'ਚ ਅੰਦਰ ਵੀ ਪਾਣੀ ਹੈ। ਇੱਥੋਂ ਨਹੀਂ ਦਿਖਦਾ ਹੋਣਾ ਕੈਮਰੇ 'ਚ, ਪਰ ਹੈ ਨਹੀਂ ਦਿਖਦਾ ਨਹੀਂ ਹੈ ਨਾ, ਇੱਥੋਂ ਨਹੀਂ ਦਿਸਣਾ ਨਹੀਂ। ਅੰਦਰ ਵੀ ਪਾਣੀ ਹੈ ਇੱਧਰ ਮੰਦਰ ਵਿੱਚ, ਦੇਖੋ ਆਹ ਸਾਰੇ ਪਾਣੀ ਪਾਣੀ ਹੈ। ਚਲੋ ਆਜੋ ਚਲੀਏ ਉੱਧਰ।
ਆ ਜਾਣਾ ਉਹਨਾਂ ਨੇ। ਉਹ ਆ, ਉਹ ਦੇਖੋ ਮੰਦਰ।
ਇਹ ਪਿੰਡ ਹੈਗਾ ਜੀ ਮਹਿਤਾਬਪੁਰ। ਲੋ ਜੀ, ਤੁਸੀਂ ਦੇਖ ਸਕਦੇ ਹੋ ਜੀ, ਜਿੱਦਾਂ ਆਪਾਂ ਟਾਹਲੀ ਪਿੰਡ ਸੇਵਾ ਕਰਕੇ ਆਏ ਸੀ, ਅੱਜ ਅਸੀਂ ਇੱਧਰ ਆਏ ਆ ਜੀ। ਗੱਲ ਇਹ ਹੈ ਕਿ ਆਉਂਦੇ ਨੂੰ ਹਨੇਰਾ ਹੋ ਗਿਆ ਸਾਨੂੰ, ਪਰ ਸਫ਼ਰ ਵੀ ਦੂਰ ਨਾ ਸੀ ਹਨਾ, ਤੇ ਤਾਂ ਸਾਨੂੰ ਹਨੇਰਾ ਹੋ ਗਿਆ ਆਉਂਦੇ ਆਉਂਦੇ ਨੂੰ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ, ਦੇਖੋ ਜੀ, ਇੱਧਰ ਵੀ ਲਾਈਨ ਬਣੀ ਆ ਤੇ ਅੱਧੀ ਟਰਾਲੀ ਲਗਭਗ ਸਾਡੀ ਖਤਮ ਹੋ ਗਈ ਆ। ਲੋ ਜੀ, ਚਾਹ ਪੀਓ ਜੀ, ਚਾਹ ਪੀ ਲਓ ਜੀ। ਲੋ ਜੀ, ਟਰਾਲੀ ਹੋ ਗਈ ਖਾਲੀ ਤੇ ਬੰਦਿਆਂ ਨੂੰ ਆ ਰਹੀਆਂ ਜੀ ਨੀਂਦਾਂ ਹੁਣ, ਕਿਉਂਕਿ ਸਵੇਰ ਦੇ ਵਿਚਾਰੇ ਸਾਰੀ ਆਪਣੀ ਟੀਮ ਲੱਗੀ ਆ ਪੱਠੇ।
ਆਈਸਕ੍ਰੀਮ ਮੰਗ ਰਹੇ ਆ ਬੰਦੇ।
ਹੈਂ? ਸਾਰੀ ਸਾਰੀ ਟੀਮ ਲੱਗੀ ਸਵੇਰ ਦੀ ਪੱਠਿਆਂ ਦੀ ਟਰਾਲੀ ਲੋਡ ਕਰਨ ਤੇ ਬੰਦੇ ਬੜੇ ਥੱਕ ਗਏ ਆ ਹੁਣ ਜੀ। ਸਫ਼ਰ ਵੀ ਸਾਡਾ ਹੈਗਾ 1.5 ਘੰਟੇ ਦਾ ਪਿੰਡ ਦਾ, ਤੇ ਚਲੋ ਕੋਈ ਗੱਲ ਨਹੀਂ, ਹਜੇ ਤਾਂ ਸਵੇਰੇ ਵੀ ਭਰਨੀ ਆ ਟਰਾਲੀ। ਠੀਕ ਆ, ਤੂੰ ਤਿਆਰ ਹੈ ਬਸ, ਠੀਕ ਆ। ਦੇਖੋ ਜੀ ਪਾਣੀ, ਸੜਕ ਉੱਤੇ ਕਿੰਨਾ ਪਾਣੀ ਆਇਆ ਹੋਇਆ। ਦੇਖੋ ਜੀ, ਦੇਖੋ ਜੀ, ਆਲੇ ਦੁਆਲੇ ਪਾਣੀ ਪਾਣੀ ਆ। ਦੇਖੋ ਜੀ ਪਾਣੀ ਇੱਧਰ ਕਿੰਨਾ। ਓਏ ਹੋਏ।
ਵੀਰ ਜੀ, ਪੱਠੇ ਰਾਹ ਤੇ ਆ।
ਲਓ ਜੀ, ਹਾਜੀਪੁਰ ਹੈਗਾ 14 ਕਿਲੋਮੀਟਰ, ਤਲਵਾੜਾ ਹੈਗਾ 28 ਕਿਲੋਮੀਟਰ। ਹੁਣ ਆਪਾਂ ਰੁਕੇ ਆ ਜੀ ਬਰਗਰ ਖਾਣ, ਕਿਉਂਕਿ ਉਹ ਸਵੇਰ ਦਾ ਕੁਝ ਨਹੀਂ ਖਾਧਾ ਸੀ ਆਪਾਂ, ਤੇ ਵੀ ਹੁਣ ਆਪਾਂ ਖਾਵਾਂਗੇ ਬਰਗਰ ਤੇ ਫਿਰ ਆਪਾਂ ਸਵੇਰੇ ਫਿਰ ਆਪਾਂ ਸੇਵਾ ਤੇ ਨਿਕਲਣਾ ਜੀ। ਠੀਕ ਹੈ ਜੀ, ਸਵੇਰੇ ਆਪਾਂ ਫਿਰ ਟਰਾਲੀ ਲੋਡ ਕਰਨੀ ਇਹ ਵਾਲੀ, ਫਿਰ ਆਪਾਂ ਲੈ ਕੇ ਜਾਵਾਂਗੇ। ਹਾਂ, ਤੇ ਆਪਾਂ ਹੁਣ ਬਰਗਰ ਖਾਵਾਂਗੇ ਜੀ ਇੱਥੋਂ। ਲਓ ਜੀ, ਬਰਗਰ ਖਾਓ ਜੀ। Thank you. ਲੋ ਜੀ, ਹੁਣ ਬਰਗਰ ਅਸੀਂ ਖਾ ਲਏ ਆ ਜੀ ਇੱਥੋਂ ਤੇ ਹੁਣ ਚਲੀਏ ਪਿੰਡ ਵੱਲ ਨੂੰ। ਫਿਰ ਆਪਾਂ ਸਵੇਰੇ ਟਰਾਲੀ ਲੋਡ ਕਰਾਂਗੇ ਤੇ ਫਿਰ ਆਪਾਂ ਸਵੇਰੇ ਜਾਵਾਂਗੇ। ਲਓ ਜੀ, ਹੁਣ ਆਪਾਂ ਇੱਧਰ ਸਨੈਕ ਲਾਗੇ ਪੈਟਰੋਲ ਪੰਪ ਸੀਗਾ ਤੇ ਤੇਲ ਟੈਂਕੀ ਫੁੱਲ ਕਰਾਈਏ ਤੇ ਆਪਾਂ ਸਵੇਰੇ ਫਿਰ ਜਾਣਾ ਆ। ਤੇ ਸਵੇਰੇ ਆਪਾਂ ਜਾਣਾ ਇੱਥੋਂ ਸਵੇਰੇ 10 ਵਜੇ ਟਰਾਲੀ ਲੋਡ ਕਰਨੀ, ਲੋਡ ਕਰਕੇ ਫਿਰ ਆਪਾਂ ਛੱਡਣ ਜਾਣੀ। ਇਹ ਨਹੀਂ ਪਤਾ ਹੁਣ ਆਪਾਂ ਬਿਆਸ ਦਰਿਆ ਵੱਲ ਜਾਣਾ ਜਾਂ ਤਰਨ ਤਾਰਨ ਵੱਲ ਜਾਣਾ, ਇਹ ਦੋਨਾਂ ਚੋਂ ਇੱਕ ਜਗ੍ਹਾ ਤੇ ਜਾਣਾ ਆਪਾਂ। ਤੇ ਬਾਕੀ ਠੀਕ ਆ ਜੀ, ਚੈਨਲ ਕਰ ਲਿਓ ਸਬਸਕ੍ਰਾਈਬ ਤੇ ਆ ਵੀ ਭਰਾ ਅੱਜ ਆਪਣਾ ਆਇਆ ਸੀ ਸੇਵਾ ਤੇ, ਠੀਕ ਆ ਜੀ। ਸਬਸਕ੍ਰਾਈਬ ਕਰ ਲਿਓ ਹੋਰ ਵੀਡੀਓ ਦੇਖਣ ਲਈ। ਤੇ ਆਪਾਂ ਫੇਰ ਸਵੇਰੇ ਜਾਣਾ, ਉਹ ਅਲੱਗ ਪਾਵਾਂਗੇ ਵੀਡੀਓ। ਤੇ ਸਬਸਕ੍ਰਾਈਬ ਕਰ ਦਿਓ ਸਾਰੇ ਮੇਰੇ ਭਰਾ।